ਉਹ ਤੱਕਰ ਉਹ ਆਇਆ ਵਾ ਮੇਰੀ ਇੱਕ ਵੱਜੀ ਆ ਮੈਂ ਉੱਥੇ ਦਿੱਤੀ ਆ ਮੈਂ ਵੱਡੀ ਲੋਨ ਵਾਜਾਂ ਮਾਰੀ ਗੀਨ ਕੋਲਿੰਦਰ ਮੈਨੂੰ ਵਿਚਾਰਾ ਜਿੱਤਰਾ ਬਸਦੀ ਆ ਉਹ ਆ ਕੇ ਇਸ ਲੜਕੀ ਨੂੰ ਲੈ ਕੇ ਐਂ ਘਰੇ ਮੁੰਡੇ ਨੂੰ ਆ ਕੇ ਗਈ ਰਾਤ DJ ਲੱਗਾ ਏ ਤੇ ਗਾਣੇ ਤੋਂ ਲੜਾਈ ਪਈ ਆ ਜੀ ਉਹਨਾਂ ਗੁੰਡੇ ਸਾਧ ਕੇ ਜਦ ਮੇਰੇ ਮੇਰੇ ਘਰ ਨੂੰ ਪਹੇਜ ਨਾਲੇ ਮੋਟਰਸਾਈਕਲ ਭੰਨਿਆਂ ਨਾਲੇ ਆਕ ਲਾਉਣ ਲੱਗੇ ਤੇ ਮੇਰੇ ਭਰਾਵਾਂ ਪਤੀਆਂ ਨੇ ਸੱਟਾਂ ਲਾਸ ਮੈਂ ਚਿਕਲੀ ਚੰਨੜਕ ਅਸ਼ਵੀਰ ਜੀ ਉਹਦਾ ਵਿਆਹ ਸੀਗਾ ਉੱਥੋਂ ਵਿਆਹ ਤੋਂ ਆ ਕੇ ਇੱਥੇ ਘਰੇ ਡੀਜੀ ਲੱਗਿਆ ਸੀ ਇੱਕ ਡੀਜੀ ਦੇ ਲੱਗੇ ਦੌਰਾਨ ਜਾਣੇ ਨੂੰ ਲੈ ਕੇ ਕਿਸੇ ਨੂੰ ਇਹਨਾਂ ਦਾ ਅਕਸੀ ਝਗੜਾ ਹੋਇਆ ਦੀ ਨਾ ਟਾ ਟਾ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਕੀ ਲੱਗਦਾ ਹੈ ਤੁਹਾਡਾ ਮੇਰਾ ਪੁੱਤਰ ਤੇ ਕੀ ਗੱਲ ਹੋਈ ਯਾਰ ਆ ਦਾ ਕੋਈ ਗੱਲ ਨਹੀਂ ਹੋਈ ਮੇਰਾ ਪੁੱਤ ਲੱਗੀ ਲੋਕ ਵਿਆਹ ਪੁੱਤ ਦਾ ਵਿਆਹ ਪੁੱਤ ਦਾ ਪੁੱਤ ਨੂੰ ਵਿਆਹਣ ਗਿਆ ਵਾ ਮੀਨੂੰ ਆ ਦਾ ਮਾਤਾ ਪਿਤਾ ਲੱਗੀ ਲੋਕ ਤੋੜ ਗਏ ਮੈਂ ਹਾਂ ਚਲੋ ਠੀਕ ਹੈ ਪੁੱਤ ਅਸੀਂ ਲਾਗ ਪਤਾ ਦੇ ਕੇ ਅਸੀਂ ਕਾ ਤੋੜ ਦਿੱਤੇ ਸਾਰੇ ਮੇਰਾ ਪੁੱਤ ਘਰੋਂ ਆਇਆ ਵਾ ਮੇਰੇ ਟੱਜੀ ਆ ਮੈਂ ਉੱਥੇ ਡਿੱਗ ਪਿਆ ਮੈਂ ਵੱਡੀ ਨੌਨ ਵਾਜਾ ਮਾਰੀ ਗਈ ਨਿੰਦਰ ਮੈਨੂੰ ਬਚਾਲਾ ਜਿੱਤਰਾ ਬਚਦੀ ਆ ਇਹਨੇ ਮੈਨੂੰ ਧੂਕੇ ਅੰਦਰ ਲੈ ਗਈ ਆ ਪੁੱਤ ਮੇਰਾ ਕਿਤੇ ਬਾਹਰ ਕਾਬੂ ਕਰ ਲਿਆ ਵਾ ਕੀ ਨਾ ਇਹ ਤਾਂ ਮੁੰਡੇ ਦਾ ਸਤਨਾਗ ਸਿੰਘ ਸਤਨਾਵ ਕੀ ਕਾਲਾ ਸਿੰਘ ਪਿੰਡ ਗੜਾ ਦੁੱਬਲੀ ਕਿੰਨੀ ਕੁ ਉਮਰ ਹੈ ਜੀ ਕਿੰਨੇ ਕਿਉਂ ਵੇ ਕੀ ਵੇ ਵੀਰ ਜੀ 33 35 ਬੈਠੀ ਨਾਲ ਇਹ ਵਿਆਹ ਹੈ ਕਿ ਬੱਚੇ ਆ ਨਿੱਕੇ ਨਿੱਕੇ ਹਾਂ ਕਰਦੀ ਕਿੰਨੇ ਬੱਚੇ ਕਿੰਨੇ ਆ ਦੋ ਕਾਕੇ ਜਿੰਨਾ ਮੰਗੋਗੇ ਹੁਣ ਅਸੀਂ ਉਹਨਾਂ ਨੂੰ ਪੇਸ਼ ਕਰਾਵਾਂਗੇ ਨਹੀਂ ਮੰਗੀ ਕਰੋਗੇ ਹੁਣ ਸਾਹਿਬ ਜੀ ਹਾਂ ਸਾਹਿਬ ਜੀ ਦਾ ਜੀ ਦਾ ਭਾਈ ਮੈਨੂੰ ਨਹੀਂ ਆਉਂਦਾ ਵੀਰਾ ਕੀ ਫਤਿਹ ਜੀ ਕੀ ਨਾ ਭਾਈ ਆਪਣਾ ਰਾਮ ਸਿੰਘ ਜੀ ਕੀ ਗੱਲ ਹੋਈ ਯਾਰ ਇੱਕ ਜਣੇ ਦੀ ਮੌਤ ਹੋ ਗਈ ਇਹ ਇਤਰਾ ਉਹ ਆ ਵੀ ਵਿਆਹ ਕੇ ਅਸੀਂ ਲੜਕੀ ਨੂੰ ਲੈ ਕੇ ਆਏ ਘਰੇ ਮੁੰਡੇ ਨੂੰ ਵਿਆਹ ਕਰਕੇ ਗਏ ਹਾਂਜੀ ਰਾਤ ਡੀਜੇ ਲੱਗਾ ਏ ਹਾਂਜੀ ਤੇ ਗਾਣੇ ਤੋਂ ਲੜਾਈ ਪਈ ਆ ਜੀ ਹਾਂਜੀ ਸੁਖਵਿੰਦਰ ਸਿੰਘ ਨੇ ਇਹ ਗੱਲ ਕਹੀ ਆ ਵੀ ਹੁਣ ਆਪਾਂ ਬਥੇਰਾ ਭੰਗੜਾ ਪਾ ਲੈ ਤੇ ਕੁੜੀਆਂ ਨੂੰ 2 ਮਿੰਟ ਟਾਈਮ ਦੇ ਦਈਏ ਇੱਥੋਂ ਲੜਾਈ ਵਧ ਗਈ ਆ ਜੀ ਗੱਲ ਕੌਣ ਪਾਇ ਪੰਦੇ ਮੁੰਡੇ ਦੇ ਨਾਨਕੇ ਪਏ ਆ ਜੀ ਗੱਲ ਕਿੱਥੋਂ ਦੇ ਹੀ ਰਹਿਣ ਵਾਲੇ ਇਹ ਜਿਹੜਾ ਜਸਪਾਲ ਮਸੀਹ ਆ ਉਹ ਸਭਰਾਵਾਂ ਹੀ ਰਹਿੰਦਾ ਵਾ ਤੇ ਜਿਹੜੇ ਉਹਦੇ ਭਤੀਜੇ ਉਹ ਖਾਲੜੇ ਰਹਿੰਦੇ ਆ ਸਾਡਾ ਇਹna ਇੱਕ ਘਰ ਬਰਬਾਦ ਕਰ ਦਿੱਤਾ ਜੇ ਅਸੀਂ ਇਸ ਵਾਸਤੇ ਬਿਆਨ ਦੇਣਾ ਚਾਹੁੰਦੇ ਆ ਕਿ ਅਗਲੇ ਕਿਸੇ ਹੋਰ ਦਾ ਘਰ ਬਰਬਾਦ ਨਾ ਕਰ ਦਿੰਦੇ ਹੋਣਾ ਕਿੰਨੇ ਜਣੇ ਸੀ ਟੋਟਲ ਇਹ ਜਦੋਂ ਕਰੀਬਨ 10000 ਜਣੇ ਸੀ ਅੱਛਾ ਇੱਕalle ਇਹਦੀ ਡੈਥ ਹੋਈ ਆ ਕਿ ਕੋਈ ਫਟਪੇਟ ਵੀ ਨਹੀਂ ਸਤਨਾਮ ਸਿੰਘ ਦੀ ਪੁੱਤਰ ਕਾਲਾ ਸਿੰਘ ਦੀ ਡੈਥ ਹੋਈ ਆ ਜੀ ਤੇ ਛੱਟਪੇਟ ਵੀ ਲੱਗੀ ਕਿਸਦੇ ਸੱਟ ਸਿਰਚ ਲੱਗੀ ਆ ਨਲਾਂ ਚ ਸੱਟਾਂ ਲੱਗੀਆਂ ਇਹਦੇ ਨਹੀਂ ਨਹੀਂ ਹੋਰ ਵੀ ਹੋਰ ਕਿਸੇ ਹੋਰ ਸੁਖਵਿੰਦਰ ਸਿੰਘ ਦੇ ਸਾਰੇ ਪਰਿਵਾਰ ਤੇ ਲੱਗੀਆਂ ਸੱਟਾਂ ਉਹਦੀ ਕੁੜੀ ਜਿਹੜੀ ਅਮਰਸਰ ਦਾਖਲ ਹੈ ਜੀ ਬਹੁਤ ਸੇਰੀ ਐ ਸਹੀ ਤੇ ਕੋਈ ਪੁਲਿਸ ਨੂੰ ਤਲਾਸ਼ ਦਿੱਤੀ ਤੁਸੀਂ ਪਰ ਸੁਨੋ ਰਾਤ ਦੀ ਤਲਾ ਦਿੱਤੀ ਹੈ ਜਿਹੜੀ ਡੱਟ ਬਾਡੀ ਹੈ ਜਿਹੜੀ ਉਹ ਰਾਤ ਦੀ ਜਮਾ ਕਰਵਾ ਕੇ ਆ ਸਰਕਾਰੀ ਹਸਪਤਾਲ ਠੰਡਦਾਰ ਦੇ ਨਾਲ ਲੈ ਕੇ ਅੱਛਾ ਕੀ ਮੰਗ ਕਰੋਗੇ ਹੁਣ ਮੰਗ ਜੇ ਸਾਡਾ ਇਨਸਾਫ ਹੋਣਾ ਚਾਹੀਦਾ ਸਾਡੇ ਬੱਚੇ ਦਾ ਜੀ ਨਹੀਂ ਕੀ ਨਾ ਕੀ ਟਾੜਾ ਜੀ ਮੇਰਾ ਨਾਮ ਪਲਵਿੰਦਰਪੁਰ ਤੇ ਕੀ ਗੱਲ ਹੋਈ ਰਾਤ ਤੁਹਾਡੇ ਮੁੰਡੇ ਦਾ ਵਿਆਹ ਹੀ ਜਾਂਦਾ ਹਾਂ ਹਾਂਜੀ ਭਾਜੀ ਮੇਰੇ ਮੁੰਡੇ ਦਾ ਵਿਆਹ ਹੀ ਤੇ ਮੈਨੂੰ ਤੇ ਮੈਂ ਤਾਂ ਪਰਾਂ ਰੋਟੀ ਪਾਣੀ ਪੜਾਉਣ ਡਈ ਹਾਂ ਹੂੰ ਤੇ ਮੈਨੂੰ ਨਹੀਂ ਪਤਾ ਕਿ ਕਿਹੜੀ ਗੱਲੋਂ ਲੜੇ ਮਾਂ ਇਹਨਾਂ ਨੇ ਲੜੇ ਆ ਤੇ ਇਹਨਾਂ ਦੇ ਜਮਾਰਾ ਉਧਰ ਉਧਰ ਹੀ ਡਾਂਗੋ ਡਾਂਗ ਹੀ ਹੋਏ ਰੋੜੇ ਰੱਪੇ ਹੋਏ ਆ ਉਹਨਾਂ ਨੇ ਮੁੰਡੇ ਸੱਦਲੇ ਗੁੰਡੇ ਸੱਦਲੇ ਕਿਹਨਾਂ ਨੇ ਸੱਦੇ ਆ ਗੁੰਡੇ ਸਾਡੇ ਗਵੰਢੀਆਂ ਨੇ ਸੱਦੇ ਆ ਕੀ ਨਾਂ ਉਹਨਾਂ ਦਾ ਉਹਨਾਂ ਦਾ ਨਾਂ ਹੈ ਸਖਵਿੰਦਰ ਸਿੰਘ ਹਾਂਜੀ ਉਹਨਾਂ ਗੁੰਡੇ ਸੱਦ ਕੇ ਤੇ ਮੇਰੇ ਮੇਰੇ ਘਰ ਨੂੰ ਪਹੇਗੇ ਨਾਲੇ ਮੋਟਰਸਾਈਕਲ ਭੰਨਿਆਂ ਨਾਲੇ ਅੱਗ ਲਾਉਣ ਲੱਗੇ ਤੇ ਮੇਰੇ ਭਰਾਵਾਂ ਪਤੀਆਂ ਨੂੰ ਸੱਟਾਂ ਲਾ ਦਿੱਤਾ ਇਹਨਾਂ ਨੇ ਇੱਕ ਇਹਨੇ ਦੀ ਕਹਿੰਦੇ ਇੱਥੇ ਵੀ ਹੋਈ ਆ ਇੱਕ ਮੇਰੇ ਦਿਓਰ ਵਿਚਾਰਾ ਉਹਦੇ ਤੇਰੀ ਦੋ ਇੱਥੇ ਕਰਤੀ ਇਹਨਾਂ ਨੂੰ ਪਤਾ ਵੀ ਰੋੜਾ ਉਹਨੇ ਕਿੰਨੇ ਮਾਰਿਆ ਤੇ ਕਿੰਨੇ ਨਹੀਂ ਮਾਰਿਆ ਕਿੰਨੇ ਹੋ ਜਾਣੇ ਸੀ ਨਾ ਨੇ ਰੋੜੇ ਚਲਾਏ ਜਿਹ ਰੋੜੇ ਜਿਹ ਬਹੁਤ ਬੰਦਾ ਬੁੱਢੀ ਹੂੰ ਬਹੁਤ ਬੰਦਾ ਸੀ ਇਹਨਾਂ ਦਾ ਫਿਰ ਸੇਤੇ ਲੱਗੀ ਸਾਟ ਹਾਂ ਇਹਨਾਂ ਦੇ ਸੇਤੇ ਲੱਗੀ ਸਾਟ ਕੋਈ ਹੋਰ ਵੀ ਦਾਖਲਾ ਆ ਕੋਈ ਦਾਖਲ ਤੇ ਨਹੀਂ ਕੋਈ ਅੱਜ ਕਰਾਇਆ ਤੇ ਉਹ ਵਿਚਾਰੇ ਅੱਜ ਭੱਜੀ ਫਿਰਦੇ ਆ ਆਪ ਦਾ ਜਿਨ੍ਹਾਂ ਜਿਨ੍ਹਾਂ ਤੁਸੀਂ ਦੋਸ਼ ਲਾਉਂਦੇ ਉਹ ਕਹਿੰਦੇ ਕਿ ਸਾਡੀ ਕੁੜੀ ਜਿਹੜੀ ਉਹ ਵੀ ਦਾਖਲਾ ਆ ਅਮਰਸਰ ਉਹ ਹੋਸ਼ ਨਹੀਂ ਕਰਨਦੀ ਕੀ ਸੱਚ ਆ કે ਝੂਠਾ ਉਹ ਮੈਂ ਨਹੀਂ ਮੇਰੇ ਪੁੱਛਿਆ ਜਾ ਕੇ ਵੀ ਤੁਹਾਡੀ ਕੁੜੀ ਆ ਸਪਤਾੜਿਆ ਕਿ ਕਿਹੜਾ ਨਾਮ ਗਈ ਹੈ ਘਰੇ ਮੈਂ ਤੇ ਇਸ ਤਰ੍ਹਾਂ ਰੋਂਦੀ ਖਪਣ ਤਹੀ ਰਾਤ ਦੀ ਕੁਝ ਵਿਅਕਤੀਆਂ ਦਾ ਇਹ ਕਹਿਣਾ ਵਾਂਗੇ ਜਿਹੜੇ ਵਿਆਹ ਵਾਲੇ ਲੜਕੇ ਦੇ ਮਾਮੇ ਸੀਗੇ ਉਹਨਾਂ ਦੀ ਨਾਲ ਲੜਾਈ ਹੋਈ ਹੈ ਹਾਂ ਉਹਨਾਂ ਨਾਲ ਲੜਾਈ ਹੋਈ ਹੈ ਕਿਹੜੀ ਗੱਲ ਤੋਂ ਤੁਹਾਡੇ ਨਾਲ ਮਤਲਬ ਕਿ ਡੈਥ ਕਿਸੇ ਹੋਰ ਦੀ ਹੋਈ ਆ ਲੜਾਈ ਤੁਹਾਡੇ ਬ੍ਰਦਰ ਦੇ ਨਾਲ ਮੇਰੇ ਤੇ ਹੋਰ ਦੀ ਡੈਥ ਹੋਈ ਆ ਸਾਕਾ ਮੇਰਾ ਦਿਓਰ ਦਾ ਹਾਂਜੀ ਤੁਹਾਡੇ ਭਰਾਵਾਂ ਦਾ ਕੀ ਰੋਲ ਹੈਗਾ ਸੀਗਾ ਵਿੱਚ ਉਹਨਾਂ ਦਾ ਰੋਲ ਕੋਈ ਨਹੀਂ ਪੰਘੜਾ ਪਾਉਂਦਾ ਵੀਰ ਕੀ ਮੰਗ ਕਰੋਗੇ ਉਹਨੋਂ ਮੰਗ ਕੀ ਪੈਨੇ ਦਾ ਰਾਜਨਾਮਾ ਹੋ ਜਾਏ ਤੇ ਮੰਗ ਕੀ ਉਹਨਾਂ ਨੇ ਦੇ ਮੰਗ ਕੇ ਗਰੀਬੀ ਦਾ ਵਾਗ ਰਾਜੀ ਨਾ ਹੀ ਪੈਂਦਾ ਕਿੰਦਰ ਘਰ ਕੀ ਘਰ ਵਾਲੇ ਦਾ ਨਾਂ ਕੀ ਆ ਸਤਨਾਮ ਸਿੰਘ ਕੀ ਗੱਲ ਹੋਈ ਰਾਤ ਆਂਦੇ ਘੇਟ ਥੋੜਾ ਨਾਲ ਮੋਦ ਹੋ ਗਈ ਉਹ ਲੜਾਈ ਹੋ ਗਈ ਮੁੰਡੇ ਦੇ ਨਾਨਕਿਆਂ ਨੇ ਸਾਰਾ ਕੁਝ ਕੀਤਾ ਜੋ ਕੀਤਾ ਉਹਨਾਂ ਨੇ ਕੀਤਾ ਉਹਨਾਂ ਨੇ ਮੇਰਾ ਬੰਦਾ ਮਾਰਤਾ ਮੈਨੂੰ ਸਾਫ਼ ਚਾਹੀਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੈਨੂੰ ਉਹਨਾਂ ਦੀ ਜੇਲ੍ਹ ਪੱਕੀ ਚਾਹੀਦੀ ਕਿ ਜੇਲ੍ਹ 'ਚ ਪੱਕੇ ਜਿਹੜੇ ਰਹਿਣ ਜਿਹੜੇ ਨਿਕਲਣਾ ਨਾ ਹੁਣ ਬੰਦੇ ਕੌਣ ਸੀ ਜਿਹੜੇ ਬੰਦੇ ਨਾਨਕਿਆਂ ਤੋਂ ਹੀਗੇ ਕੋਈ ਪਛਾਣ ਨਹੀਂ ਜਾਣਦੇ ਨਹੀਂ ਇੰਨਿਆਂ ਜਾਣਿਆਂ ਨੂੰ ਕਿਸੇ ਨੂੰ ਵੀ ਮੈਂ ਤੇ ਕੀ ਮੰਗ ਕਰੋਗੇ ਹੁਣ ਮੈਨੂੰ ਇਨਸਾਫ ਚਾਹੀਦਾ ਹੋਰ ਨਹੀਂ ਕੁਛ ਚਾਹੀਦਾ ਤੇ ਰਾਤ ਉਸ ਦਿਨ ਡੈਥ ਹੋ ਗਈ ਉਹਨਾਂ ਦੀ ਹਾਂ ਡੇਗਦਿਆਂ ਸਾਰੀ ਜਦੋਂ 8 ਵਜੇ ਉਹਨਾਂ ਦੀ ਦਰਦ ਹੋ ਗਈ ਨਾਲ ਹੀ ਕਿਹੜੀ ਜਗ੍ਹਾ ਤੇ 8 ਵਜੇ ਉਹਦੇ ਉਹਦੇ ਆ ਚੀਜ਼ ਤੇ 7:00 ਵਜੇ ਆ ਨਾਲ ਹੀ ਨਲਾਂ ਚ ਵਜਦੀ ਉਹਦੇ ਕਿੱਥੇ ਜਾਣੇ ਇਹ ਇਹ ਤੇ ਉਹ ਵਾਵਾ ਜਾਣੇ ਕੋਠੇ ਤੇ ਚੜ੍ਹਿਆ ਹੀ ਅਸੀਂ ਦੋਵੇਂ ਖਲੋਤੇ ਹਾਂ ਬਸ ਔਰ ਕੋਈ ਨਹੀਂ ਹੈ ਗੱਲੀ ਦੇ ਵਿੱਚ ਹੁਣ ਕੀ ਮੰਗ ਕਰੋਗੇ ਇਹ ਇਨਸਾਫ ਹੀ ਚਾਹੀਦਾ ਮੈਨੂੰ ਬਸ ਨਾ ਕੀ ਮਤ ਹੈ ਟਾਡਾ ਗਰਮੀਤ ਘਰ ਪਿੰਡ ਕੜਾ ਦੁੱਬਲੀ ਕੀ ਗੱਲ ਹੋਈ ਇਹ ਰਾਤ ਜਿਹੜਾ ਤੁਹਾਡੇ ਤੇ ਦੋਸ਼ ਲਾਏ ਗਏ ਆ ਕਿ ਇਸ ਤਰ੍ਹਾਂ ਸਾਡੇ ਨੂੰ ਕੁੱਟ ਮਾਰ ਕੀਤੀ ਇਹਨਾਂ ਨੇ ਇਹਨਾਂ ਪਾਜੀ ਡੀਜਾਂ ਤੋਂ ਹੀ ਕੀਤੀ ਰਾਈ ਸਾਡੇ ਬੰਦਿਆਂ ਨੂੰ ਮੇ ਧੱਕੇ ਮਾਰ ਮਾਰ ਸੁੱਟਤਾ ਤੇ ਆਂਦੇ ਪਈ ਆਪ ਜੀ ਜਿ ਲਾਉਣੀਆਂ ਅਸੀਂ ਆਪਦੇ ਬੰਦਿਆਂ ਨੂੰ ਘਰੇ ਲਿਆਉਣੇ ਆ ਪਹਿਲਾਂ ਇਹਨਾਂ ਨੇ ਅਗਰਾ ਚਵਾੜਾ ਕੱਢ ਲਿਆ ਅੱਗ ਲਾ ਕੇ ਸਾਡੇ ਲੀੜੇ ਲੂੜੇ ਸਾੜਤੇ ਇਹਨਾਂ ਨੇ ਮੜ ਕੇ ਸਾਡੇ ਬੰਦਿਆਂ ਨੂੰ ਇਹਨਾਂ ਨੇ ਛੱਡ ਲਿਆ ਅੱਛਾ ਮੈਨੂੰ ਇਹਨਾਂ ਨੇ ਗੱਲੀ ਚ ਛੁੱਟ ਲਿਆ ਮੇਰੇ ਡਾਂਗਾ ਮਾਰੀ ਗਏ ਅੱਛਾ ਕਿੰਨੇ ਜਾਣੇ ਇਹ ਟੜੇ ਕਰੇ ਸਾਡੇ ਸਾਰੇ ਤਿੰਨੇ ਜਾਣੀ ਕਾਜਾ ਕੋਣ ਕੋਣ ਇਹ ਸਾਡੇ ਕੋਲ ਦਿਓਰ ਸੀ ਇੱਕ ਉਹਦਾ ਮੁੰਡਾ ਹੀ ਤੇ ਇੱਕ ਮੇਰਾ ਮੁੰਡਾ ਕਿਸੇ ਹੋਰ ਕੋਈ ਨੂੰ ਸੱਟ ਲੱਗੀ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਘਰੇ ਸੱਦ ਗਏ ਉਹਨਾਂ ਨੇ ਹੋਰ ਵੀ ਅਣਪਛਾਤੇ ਕਈ ਵਿਅਕਤੀ ਸੱਦ ਗਏ ਦੇਖ ਕਰੇ ਕਰੇ ਦੇ ਉਹਨਾਂ ਦੇ ਘਰੇ ਪੰਗੜਾ ਪੰਡਾ ਡੇ ਕਰੇ ਘੜੀ ਦੀ ਜੱਗਾਈ ਪਾਜੀ ਤੁਹਾਡੇ ਵੀ ਕੋਈ ਉਹਦੇ ਤੇ ਸੱਟਾਂ ਫਟਾਂ ਲੱਗੀਆਂ ਸਾਡੇ ਹਾਂਜੀ ਸਾਡੇ ਦਾਖਲ ਸਾਡੀ ਕੁੜੀ ਗੋਮਾ ਉਹਨੂੰ ਅੰਮ੍ਰਿਤਸਰ ਲੈ ਗਏ ਕਿੰਨੇ ਜਣੇ ਤੁਹਾਡੇ ਕਿੰਨੇ ਜਣੇ ਦਾਖਲ ਤਿੰਨੇ ਚਾਰ ਜਣੇ ਦਾਖਲ ਤਿੰਨੇ ਜਣੇ ਠੀਕ ਹਾਂਜੀ ਹਨੀਗਰ ਅੱਜ ਪਿੰਡ ਗੁਬਲੀ ਦੇ ਵਿੱਚ ਆਏ ਉਹ ਇਥੇ ਕਤਲ ਦਾ ਮਾਮਲਾ ਸਾਹਮਣੇ ਆਇਆ ਹੋਣ ਕਿਹੜੇ ਦੋਸ਼ੀ ਨੇ ਤੇ ਕਿਸ ਤਰੀਕੇ ਨਾਲ ਵਾਰਦਾਤ ਨੂੰ ਕੀਤੀ ਇਹ ਕੱਲ ਇਥੇ ਲੜਕਾ ਅਰਸ਼ਦੀਪ ਜੀ ਉਹਦਾ ਵਿਆਹ ਸੀਗਾ ਉੱਥੋਂ ਵਿਆਹ ਤੋਂ ਆ ਕੇ ਇਥੇ ਘਰੇ ਡੀਜੇ ਲੱਗਾ ਸੀ ਇਥੇ ਡੀਜੇ ਨੇ ਲੱਗੇ ਦੌਰਾਨ ਗਾਣਿਆਂ ਨੂੰ ਲੈ ਕੇ ਕਿਸੇ ਨੂੰ ਇਹਨਾਂ ਦਾ ਆਪਸੀ ਝਗੜਾ ਹੋਇਆ ਮੁੰਡੇ ਦੇ ਮਾਮੇ ਦੇ ਲੜਕੇ ਸੀਗੇ ਖਾਲੜੇ ਤੋਂ ਤੇ ਨਾਲ ਇਹਨਾਂ ਦਾ ਗਵੰਡੀ ਸੀਗਾ ਇਹਨਾਂ ਦਾ ਝਗੜਾ ਹੋਇਆ ਆਪਸ ਵਿੱਚ ਇਟਾਂ ਰੋੜੇ ਚੱਲੇ ਇੰਨਾ ਕਿੰਨਾ ਕਿਹਨਾਂ ਦਾ ਨਾਮ ਆ ਰਿਹਾ ਨਹੀਂ ਸਰਕਾਰ ਇਹਨਾਂ ਦੇ ਗੋਂੜੀ ਜੀ ਆਪਣਾ ਇੱਕ ਸੁਖਵਿੰਦਰ ਸਿੰਘ ਤੇ ਇੱਕ ਹੀਰਾ ਸਿੰਘ ਇਹਨਾਂ ਦਾ ਨਾਮ ਲੈ ਰਿਹਾ ਤੇ ਦੋਹਾਂ ਪਾਰਟੀਆਂ ਦੇ ਬੰਦੇ ਦਾਖਲ ਨੇ ਮੌਕੇ ਤੇ ਆਏ ਆ ਜਾਂਚ ਕਰ ਰਹੇ ਆ ਜੀ ਤੇ ਇਸੇ ਲੜਾਈ ਝਗੜੇ ਦੌਰਾਨ ਇੱਕ ਇਹਨਾਂ ਦਾ ਮੁੰਡੇ ਦਾ ਲੜਕੇ ਦਾ ਚਾਚਾ ਸੀ ਸਤਨਾਮ ਸਿੰਘ ਸਨ ਆਫ ਕਾਲਾ ਸਿੰਘ ਉਹ ਛੜਾ ਰਿਹਾ ਸੀ ਇਸੇ ਦੌਰਾਨ ਉਹਦੇ ਸਿਰ ਚਿੱਟ ਲੱਗੀ ਤੇ ਉਹਦੀ ਮੌਕੇ ਤੇ ਮੌਤ ਹੋ ਗਈ ਪੂਰੀ ਕਾਰਵਾਈ ਸਰ ਕੀਤੀ ਗਈ ਤੁਹਾਡੇ ਨੇ ਹਾਂਜੀ ਅਸੀਂ ਆਏ ਆ ਜੀ ਇੱਥੇ ਬਿਆਨ ਲਿਖਦੇ ਆ ਜਿਹੋ ਦੀ ਹੋਏਗਾ ਬਿਆਨ ਲਿਖਾਉਣਗੇ ਤਫਤੀਸ਼ ਦੌਰਾਨ ਜੋ ਸਾਹਮਣੇ ਆਏਗਾ ਕਾਰਵਾਈ ਕੀਤੀ ਜਾਊ